ਅਸੀਂ ਗਵਾਂਢੀ ਹੁੰਦੇ।
ਲੈ ਉਹ ਕੁੜੀ ਆਉਂਦੀ ਆ, ਮੈਂ ਤਾਂ ਕਿਤੇ ਭਾਂਡਿਆਂ ਦਾ ਬਾਜ਼ਾਰ ਹੁਣੀ ਮਾਂਜ ਕੇ ਹਟੀ ਸੀ, ਆ ਗਈ।
ਹੋਰ ਭੈਣੇ ਕਿਵੇਂ?
ਠੀਕ ਆ ਭੈਣੇ, ਹੋਰ ਠੀਕ ਆ?
ਹੋਰ ਠੀਕ ਹੈ ਭੈਣੇ ਤੇਜੋ?
ਹਾਂ ਠੀਕ ਆ, ਹਾਂ ਭੈਣੇ।
ਮਾਂਜ ਲਏ ਭਾਂਡੇ?
ਮਾਂਜੀ ਜਾਂਦੀ ਆ ਭੈਣੇ।
ਅੱਛਾ।
ਹਾਂ, ਹੋਰ ਸਾਰੇ ਠੀਕ ਠਾਕ ਆ?
ਹਾਂ, ਵਧੀਆ। ਹੋਰ?
ਹੋਰ ਚੱਲ ਬਹਿ ਜਾ, ਦੋ ਗੱਲਾਂ ਕਰਾਂਗੇ, ਫਿਰ ਚਾਹ ਬਣਾਵਾਂਗੇ।
ਚੱਲ, ਜੰਗੀਰੋ ਵੀ ਬੈਠੀ ਆ।
ਹੋਰ
ਹੋਰ ਭੈਣੇ?
ਹੋਰ ਭੈਣੇ, ਕਿਵੇਂ, ਠੀਕ ਆ?
ਠੀਕ ਆ ਭੈਣੇ।
ਚਲੋ ਠੀਕ ਆ, ਹੋਰ ਜਵਾਕ ਜੱਲੇ ਠੀਕ ਆ?
ਚੱਲ ਭੈਣੇ ਬਹਿ ਜਾ, ਮੈਂ ਚਾਹ ਲਿਆਉਣੀ ਆ, ਪਾਣੀ ਲਿਆਉਣੀ ਆ
ਹਾਂ, ਵਧੀਆ ਵਧੀਆ।
ਹੋਰ ਪਾਣੀ ਫੜਾ ਭਾਈ ਪਹਿਲਾਂ।
ਨਾਲੇ।
ਹੋਰ ਭੈਣੇ, ਖੈਰ ਸੁੱਖਾ?
ਹਾਂ, ਖੈਰ ਸੁੱਖ ਹੈ, ਤੂੰ ਦੱਸ ਜਵਾਕ ਜੱਲੇ ਕਿਵੇਂ ਆ?
ਵਧੀਆ, ਜਵਾਕ ਜਵੂਕ ਜੀ ਸਾਰੇ ਠੀਕ ਨੇ?
ਹਾਂ, ਠੀਕ ਆ ਨਾ, ਤੂੰ ਆਪਣੀ ਦੱਸ।
ਵਧੀਆ।
ਵਧੀਆ ਹੀ ਚਾਹੀਦਾ ਹੈਂ।
ਹੂੰ, ਵਧੀਆ, ਠੀਕ ਠਾਕ।
ਹੋਰ ਕੀ ਕੰਮ ਧੰਦਾ ਛੇੜ ਰੱਖਿਆ?
ਕੁਝ ਨਹੀਂ, ਸਬਜ਼ੀ 'ਚ ਲੱਗ ਰਹੇ ਹਾਂ।
ਅੱਛਾ।
ਲੈ ਭੈਣੇ, ਪਾਣੀ ਪੀ ਲਾ।
ਹਾਂ, ਸਬਜ਼ੀ 'ਚ ਲੱਗ ਰਹੇ ਸੀ, ਹੁਣ ਛੁੱਟੀ ਹੋ ਗਈ, ਮੈਂ ਕਿਹਾ ਭੈਣਾਂ ਨੂੰ ਮਿਲਿਆ ਮੈਂ।
ਚੱਲ ਵਧੀਆ ਹੋ ਗਿਆ, ਮਿਲਣ ਆ ਗਈ।
ਹਾਂ।
ਹੈਂ।
ਹੋਰ ਜਵਾਕ ਜਬੂਕ ਠੀਕ ਰਹਿੰਦੇ ਭੈਣੇ?
ਠੀਕ ਆ, ਛੁੱਟੀਆਂ ਹੋ ਰਹੀਆਂ ਸੀ ਦੋ ਦਿਨਾਂ ਦੀਆਂ ਸਾਨੂੰ ਸਬਜ਼ੀ 'ਚ।
ਅੱਛਾ।
ਅੱਛਾ।
ਹੂੰ।
ਅੱਛਾ, ਚੱਲ ਵਧੀਆ ਹੋ ਗਿਆ,
ਹੋਰ? ਹੂੰ।
ਚੱਲ ਭੈਣੇ ਬਹਿ ਜਾ, ਮੈਂ ਦੋ ਕੁ ਭਾਂਡੇ ਜੇ ਧਰਿਆ ਮੈਂ ਫਿਰ ਆਉਣੀ ਆ।
ਮਿਲ ਜੇਗੀ।
ਫਿਰ ਮੈਂ ਜਾਣਾ ਭੈਣੇ, ਕਾਹਲ ਆ ਮੈਨੂੰ।
ਚਾਹ ਬਣਾ ਕੇ ਲਿਆਉਣੀ ਆ, ਬਹਿ ਜਾ ਮਾੜਾ ਜਿਹਾ।
ਠੀਕ ਆ, ਹੋਰ?
ਹੋਰ ਠੀਕ ਠਾਕ ਆ, ਹੋਰ ਫਸਲਵਾੜੀ ਕਿਵੇਂ ਆ, ਚੰਗੀ ਆ?
ਮੇਰੇ ਮਾਸੀ ਆ ਗਈ।
ਠੀਕ ਆ, ਵਧੀਆ। ਉਹ ਕੁੜੀ ਕਿਵੇਂ ਬੌਲੀ ਜੀ ਤਾਂ ਚੜੀ ਬੈਠੀ ਆ।
ਹੋਰ
ਸਾਡੀ ਕੁੜੀ ਸਿੱਧਰੀ ਆ।
ਐਡੀ ਵੱਡੀ ਕੁੜੀ ਆ ਲੈ ਉਹ।
ਉਹਨੂੰ ਕੋਈ ਕੰਮ ਨਹੀਂ ਔੜਦਾ, ਬੋਲਿਆਂ ਦਾ ਕੀ।
ਫੇਰ
ਇੰਨਾ ਬਾਜ਼ਾਰ ਸਾਡਾ ਤਾਂ ਭਾਂਡਿਆਂ ਦਾ ਪੈਸੇ ਐ ਵੀ ਨੀ ਮਾਂਜਦਾ ਮੈਂ।
ਹਾਂ, ਲੈ ਤੁਸੀਂ ਕੰਮ ਲਾਇਆ ਕਰੋ ਭੈਣੇ ਇਹਨੂੰ।
ਵਾਧੂ ਕਹਿੰਦੇ ਇਸ ਤਾਂ ਲੱਗਦਾ ਕੋਈ ਨਹੀਂ, ਕੀ ਕਰੀਏ ਹੋਰ।
ਲੱਗਦੀ ਨੀ। ਮੇਰੇ ਨਾਲ ਭੇਜ ਦੋ, ਸਬਜ਼ੀ ਚ ਵਗ ਜਾ ਕਰੂ।
ਚੱਲ ਤੂੰ ਲੈ ਜਾ ਭੈਣੇ, ਤੇਰੇ ਆਖੇ ਲੱਗ ਜਾ ਕਰੂਗੀ।
ਹੂੰ, ਪੁੱਛ ਤਾਂ ਲੈ।
ਹਾਂ।
ਜਾਵੇਂਗੀ ਕੁੜੀਏ?
ਨਾ ਵੀ, ਮੇਰਾ ਜੀ ਨਹੀਂ ਲੱਗਣਾ।
ਲੱਗ ਜੂਗਾ ਜੀ ਨੂੰ, ਕੁਛ ਨੀ ਹੁੰਦਾ, ਕੰਮ ਦਾ ਕੀ ਹੁੰਦਾ, ਵਗ ਜਾ, ਇੱਥੇ ਤਾਂ ਤੂੰ ਡੱਕਾ ਨੀ ਤੋੜਦੀ।
ਹੂੰ। ਹੂੰ।
ਫੇਰ ਕੀ ਹੁੰਦਾ,
9000 ਬਣਿਆ ਕਰੂ ਭੈਣੇ ਮਹੀਨੇ ਦਾ।
ਹੋਰ
ਵਗ ਜਾ ਕਰ ਵਧੀਆ।
ਹੂੰ।
ਹਾਂ, ਥੋੜਾ ਨਾ ਹੋ ਜਾ।
ਹੂੰ।
ਹੋਰ
ਵਿਹਲਿਆਂ ਨਾਲੋਂ ਤਾਂ ਠੀਕ ਆ।
ਹਾਂ,
ਵੀ ਚਾਰ ਪੈਸੇ ਕਮਾ ਲੂਗੀ, ਚੱਲ ਕੋਈ ਕੰਮ ਆ ਜਾਂਦਾ, ਗੁੜ ਚਾਹ ਹੀ ਆਉਂਦਾ।
ਹੋਰ ਕੋਈ ਕਬੀਲਦਾਰੀ ਆ ਲੈ ਬੌਲੀ,
ਹੋਰ
ਹੂੰ।
ਗੁੜ ਚਾਹ ਆ ਜੂਗਾ, ਕੋਈ ਲੀੜਾ ਕੱਪੜਾ ਆ ਜੂਗਾ, ਸਿਆਲ ਦਾ ਮਹੀਨਾ ਹੈਂ।
ਹਾਂ।
ਆ ਦੇਖ ਗੁੱਟੀ ਗੁੱਟਾ ਤੋਂ ਬਿਨਾਂ ਨੰਗੀ ਬੈਠੀ ਆ, ਤੰਗ ਤਾਂ ਲਿਆ ਕੇ ਨੀ ਦਿੰਦੇ ਇਹਨੂੰ, ਜਦੋਂ ਕੋਈ ਕੰਮ ਨੀ ਕਰਦੀ ਗੀ।
ਅੱਛਾ, ਲੀੜੇ ਵੀ ਅੱਧੀਆਂ ਬਾਹਾਂ ਵਾਲੇ ਸਿਆਲ ਆ।
ਹੋਰ ਫਿਰ ਹੁਣ ਮੈਂ ਕੀ ਕਰਾਂ ਭੈਣੇ?
ਅੱਛਾ।
ਹੋਰ ਸਿਆਲ ਦਾ ਮਹੀਨਾ ਗਾ, ਐ ਬੌਲੀ ਕਿੱਥੇ ਸਰਦਾ।
ਹੋਰ?
ਹਾਂ, ਕਰਿਆ ਕਰੋ ਕੰਮ। ਹੈਂ।
ਰੋਟੀ ਬਣਾਵਾਂ ਭੈਣੇ?
ਨਾ ਭੈਣੇ, ਰੋਟੀ ਖਾ ਕੇ ਆਈ।
ਫੇਰ ਕੀ ਆ, ਖਾਲਾ ਬਣੀ ਪਈ ਐ।
ਨਾ ਨਾ, ਰੋਟੀ ਤਾਂ ਖਾ ਆਈ।
ਚਾਹ
ਅੱਛਾ,
ਹੂੰ।
ਤੇ ਨਾ ਚਾਹ ਬਣਾ ਦੇ ਵਿਚਾਰੀ ਨੂੰ।
ਚਾਹ ਤਾਂ ਬਣੀ ਜਾਂਦੀ ਆ,
ਚਾਹ ਮੈਂ ਪੀ ਕੇ ਆਈ ਹਾਂ।
ਬਣਾ ਲੈਨੇ ਆ ਥੋੜੀ ਜਿਹੀ, ਕੁਛ ਨੀ ਹੁੰਦਾ।
ਨਾ ਵੀ, ਪੀ ਕੇ ਆਈ ਮੈਂ ਚਾਹ ਭੈਣੇ।
ਅੱਛਾ।
ਹੋਰ ਫਿਰ ਠੀਕ ਹੈ ਸਾਰੇ? ਜਵਾਕ ਜੱਲੇ ਮੁੰਡੇ ਕਿੱਧਰ ਗਏ ਆ ਭੈਣੇ?
ਹਾਂ, ਠੀਕ ਆ ਸਾਰੇ, ਤੂੰ ਆਪਣੀ ਦੱਸ। ਤੂੰ ਆਪਣੀ ਦੱਸ।
ਮੁੰਡੇ ਕਿੱਧਰ ਗਏ ਆ ਭੈਣੇ?
ਮੁੰਡੇ ਕੰਮਾਂ ਧੰਦੇ ਤੇ ਛਿੜੇ ਆ ਭੈਣੇ।
ਅੱਛਾ।
ਹੋਰ ਵਿਹਲਿਆਂ ਦਾ ਕਿੱਥੇ ਟਾਈਮ ਪਾਸ ਹੁੰਦਾ।
ਆਹ ਬਾਣ ਬੀਜ ਰੱਖਿਆ ਹੈ?
ਹਾਂ, ਆਹ ਬਾਣ ਬੀਜ ਰੱਖਿਆ।
ਚਲ ਵਧੀਆ, ਸਬਜ਼ੀ ਸੁਬਜੀ ਲਾ ਲਿਆ ਕਰੋ, ਹਰਾ ਹੁਰਾ ਬੀਜ ਲਿਆ।
ਲਾਵਾਂਗੇ ਸਬਜ਼ੀ।
ਇਹਨੂੰ ਕੁੜੀ ਨੂੰ ਕਹਿ ਦਿਆ ਕਰੋ ਸਬਜ਼ੀ ਸੁਬਜੀ ਤਾਂ ਲਾ ਹੀ ਦੇਵੇ ਥੋੜੀ ਘਣੀ।
ਕਹਿਨੇ ਆ ਇਹਨੂੰ, ਹੋਰ ਲੱਗ ਜਾ ਕਰੂਗੀ।
ਹਾਂ।
ਇੱਕ ਤਾਂ ਨੀ ਭੈਣੇ ਬੌਲੀ ਆ ਇਹ।
ਅੱਛਾ।
ਕਰਦੀ ਨੀ ਕੰਮ।
ਤੇ
ਹੋਰ ਕੀ ਕਰੀਏ? ਹੈਂ?
ਬਣਾ ਲਈ ਭੈਣੇ ਚਾਹ?
ਹਾਂ ਭੈਣੇ, ਬਣਾ ਲਈ, ਲਿਆਉਣੀ ਆ ਮੈਂ ਪਾ ਕੇ।
ਹੋਰ? ਹੋਰ ਦੱਸ ਫਿਰ।
ਵਧੀਆ ਵਧੀਆ, ਤੁਸੀਂ ਦੱਸੋ।
ਠੀਕ ਹੈ, ਵਧੀਆ।
ਹੋਰ ਕੀ ਕਰੀ ਜਾਂਦੇ?
ਬਸ ਬੈਠੀਆਂ ਸੀ ਧੁੱਪੇ।
ਅੱਛਾ।
ਹੋਰ?
ਇਹ ਜੀ ਪਾ ਦੇ ਭੈਣੇ, ਮੈਂ ਹੁਣ
ਹਜੇ ਲੀੜਾ ਕੱਪੜਾ ਧੋਣ ਵਾਲਾ ਪਿਆ ਗਾ।
ਪਹਿਲਾਂ ਵੀ ਤਾਂ ਇੰਨੇ ਭਾਂਡੇ ਮਾਂਜ ਕੇ ਹੋਰ ਦੁਪਹਿਰਾ ਆ ਰਿਹਾ ਭਾਂਡਿਆਂ ਨੂੰ।
ਮਾਂਜ ਲਾਂਗੇ ਕੋਈ ਨਾ ਅਸੀਂ ਤਾਂ।
ਹੋਰ ਲੀੜਾ ਕੱਪੜਾ ਧੋਣ ਵਾਲਾ ਪਿਆ, ਹੁਣ ਧੋਣੇ ਆ।
ਹੋਰ ਭੈਣੇ, ਕਾੜਾ ਕੂੜਾ ਦਿਨੇ ਹੀ ਪਾ ਲਿਆ ਹੁਣ ਚਾਹ।
ਅਸੀਂ ਤਾਂ ਭੈਣੇ ਬਿਮਾਰ ਜੇ ਹੋ ਰਹੇ ਸੀ ਤਾਂ ਹੀ ਪਾ ਲਿਆ।
ਤਾਂ ਹੀ ਧੁੱਪੇ ਬੈਠੇ ਸੀ ਚਾਚੇ। ਹੋਰ?
ਤੁਸੀਂ ਉੱਥੇ ਆ ਜੇ ਸਬਜ਼ੀ 'ਚ ਲੱਗ ਜਿਓ।
ਭੈਣੇ ਹਜੇ ਦੋ ਤਿੰਨ ਦਿਨ ਤਾਂ ਟਾਈਮ ਨਹੀਂ, ਸਾਡੇ ਬਿਮਾਰ ਜੇ ਹੋ ਰਹੇ ਹਾਂ।
ਅੱਛਾ।
ਆ ਜਾ।
ਟੀਕੇ ਟੂਕੇ ਲਵਾ ਲਓ।
ਲਵਾਈ ਜਾਂਦੇ ਆ ਟੀਕੇ ਬਥੇਰੇ, ਆਰਾਮ ਹੀ ਨਹੀਂ ਆਉਂਦਾ ਹੈਗਾ। ਜਦੋਂ ਇਹ ਜ਼ੁਕਾਮ ਜਿਹਾ ਵਿਗੜ ਜੇ ਨਾ, ਫਿਰ ਸਹੀ ਸਹੀ ਠੀਕ ਨਹੀਂ ਆਉਂਦਾ ਹੈਗਾ।
ਨਹੀਂ ਆਉਂਦਾ।
ਹਾਂ।
ਕਾੜਾ ਕੂੜਾ ਜਿਹਾ ਬਣਾ ਕੇ ਪੀ ਚੱਲੋ।
ਹੋਰ ਕੀ ਕਰੀਏ?
ਕੁੜੀ ਸਕੂਲ ਨਹੀਂ ਲਾਈ ਭੈਣੇ?
ਲਾਈ ਸੀ ਭੈਣੇ, ਅੱਜ ਬਿਮਾਰ ਜਿਹਾ ਤਾਂ ਕਰਕੇ ਨਹੀਂ ਭੇਜੀ।
ਅੱਛਾ।
ਹਾਂ, ਭੇਜਾਂਗੇ।
ਹੋਰ ਕੀ ਹੈ?
ਕਹਿ ਕੇ ਆਈ ਸੀ।
ਕੋ ਚੜਿਆ ਬੈਠਾ
ਹੋਰ ਤਾਂ ਆਪ ਸਾਡਾ ਮੁੰਡਾ ਹਲਵਾ ਵਾਲਾ ਗਾ ਭੈਣੇ।
ਉਹ ਬੌਲੀ ਨੂੰ ਕਹਿੰਦੇ ਚੱਕ ਲਿਆ ਕਰੂ।
ਉਹ ਚੱਕਦੀ ਨਹੀਂ, ਬਥੇਰਾ ਕਹਿਣੇ ਆਂਗੇ। ਆ ਡੱਗੀਆਂ ਤੇ ਚੜ ਕੇ ਬਹਿ ਜਾਂਦੀ, ਕਿਤੇ ਬਹਿ ਜਾਂਦੀ ਹੈ ਚੜ ਕੇ।
ਲੈ ਜਵਾਕ ਤਾਂ ਖੜਾਈ ਸਕਦੀ ਆ।
ਲੈ ਹੋਰ ਵਾਧੂ ਮਿੰਨਤਾਂ ਕਰਦੇ ਆਗੇ।
ਅੱਛਾ।
ਹੋਰ।
ਫਿਰ ਤੁਸੀਂ ਮੇਰੇ ਕੋਲੇ ਭੇਜਿਓ, ਮੈਂ ਸਬਜ਼ੀ
ਅੱਜ ਲਾਈ ਜੀ ਫਿਰ ਚੰਗਾ ਨਾਲ। ਆ ਜਾਣੀ ਕੁੜੀ ਨਾਲ ਜਾਈ।
ਜੀ ਨਹੀਂ ਲੱਗਣਾ ਫਿਰ ਤਾਂ।
ਵਗ ਜਾ, ਵਗ ਜਾ, ਕੁਛ ਨਹੀਂ ਹੁੰਦਾ।
ਚੱਲ ਆ ਜਾ, ਤੈਨੂੰ ਵਾਧੂ ਕੁਛ ਦਵਾਊਂ ਉੱਥੋਂ, ਕੋਟ ਕੂਟ।
ਲੈ ਜਾ ਬੂਟ।
ਨਾਲੇ ਬੂਟ ਲਿਆ ਕੇ ਦਊਂ, ਆ ਜਾ।
ਵਗ ਜਾ। ਆ ਜਾ, ਆ ਜਾ।
ਉਹ ਨਹੀਂ ਜਾਂਦੀ ਭੈਣੇ।
ਆ ਜਾ, ਰੀਝ ਨਾ ਕਰਿਆ ਕਰੋ। ਜਾ।
ਆ ਚੱਲੀਏ। ਆ ਭੈਣੇ ਤਾਂ ਮੋਢੇ ਚੱਕੀ ਜਾਂਦੀ।
ਹੋਰ ਨੀ ਭੈਣੇ ਗੇਜੂ।
ਚੱਲ ਮੈਂ ਤਾਂ ਉਹ ਦੂਜੀ ਲੈ ਜਾਂਦੀ ਆ ਫਿਰ।
ਚੱਲ ਆ ਜਾ ਫਿਰ। ਲੈ ਜਾ।
ਹੋਰ ਕੀ ਆ?
ਛੋਟੀ ਨੂੰ ਲੈ ਜਾ, ਚੱਲ ਵੱਡੀ ਤਾਂ
ਨਾ ਭੈਣੇ, ਮੈਂ ਤਾਂ ਉਹ ਵੱਡੀ ਨੂੰ ਲੈ ਕੇ ਜਾਊਂਗੀ, ਛੋਟੀ ਨੂੰ ਜਿਹੜੀ ਸੌਲ ਲਈ ਫਿਰਦੀ ਆ।
ਅੱਛਾ। ਉਹਨੂੰ ਲੈ ਜਾ ਫਿਰ।
ਇਹ ਤੋਂ ਕੀ ਕਰਾਉਣਾ, ਇਹ ਤਾਂ ਆਪ ਬੌਲੀ ਲੱਗਦੀ ਹੈ ਮੈਨੂੰ।
ਬੌਲੀ ਤਾਂ ਕਾਹਨੂੰ ਆ, ਤੈਨੂੰ ਹੀ ਲੱਗਦਾ।
ਸਿਆਣੀ ਤਾਂ ਬਥੇਰੀ ਆ।
ਚੱਲ ਆ ਜਾ ਕੁੜੀਏ, ਤੂੰ ਆ, ਇਹ ਸਿਆਣੀ ਲੱਗਦੀ ਆ ਮੈਨੂੰ।
ਵਗ ਜਾਂਦੀ ਆ ਬੇਬੇ।
ਆ ਦੇਖ।
ਵਗ ਜਾ, ਜਾ।
ਇਹ ਸਿਆਣੀ ਹੈ, ਉਹਦੀ ਆਖੇ ਲੱਗ ਗਈ। ਹੁਣ ਇਹ ਤਾਂ ਬੌਲੀ ਆ ਹਨਾ।
ਚਾਰ ਮੇਰੇ ਜਵਾਕਾਂ ਦਾ ਲੀੜਾ ਕੱਪੜਾ ਲੈ ਆਉਂਗੀ।
ਹੋਰ।
ਉਹਨੂੰ ਵੀ ਲਾ ਮਨਾ ਲਾ ਕੀਤਾ।
ਆ ਜਾ ਕੁੜੀਏ, ਚੱਲੀਏ। ਆ ਜਾ।
ਜੇ ਬਾਂਹ ਫੜ ਲਿਓ ਜੀ।
ਕੋਈ ਨਾ, ਆ ਜਾ।
ਹੋਰ ਆ ਗੋਲੇ ਨੂੰ ਲੈ ਜਾ।
ਚੰਗਾ ਭੈਣੇ, ਫਿਰ ਜਾਂਦੇ ਆ।
ਚੰਗਾ ਭੈਣੇ।
ਠੀਕ ਹੈ, ਚੰਗਾ ਭੈਣੇ।
ਚੰਗਾ ਭੈਣ।
ਹਾਂ।
ਫੋਨ ਫਾਨ ਕਰਦੀ ਪਹੁੰਚ ਕੇ।
ਚੰਗਾ, ਆਵਾਂਗੇ, ਮਾਰਾਂਗੇ ਗੇੜਾ।
ਆ ਜਾ।
ਕੋਈ ਨੀ।
ਕੱਪੜੇ ਫਿਰ ਮੈਂ ਨਾ ਚੱਕਾਂ?
ਨਾ, ਵਾਧੂ ਆ।
ਸਮਾ ਦੇਂਗੇ? ਚੰਗਾ, ਚੱਲ।
ਬਥੇਰੇ ਕੱਪੜੇ। ਚੰਗਾ ਭੈਣੇ।
ਪੈਸੇ ਕਮਾ ਕੇ ਲਿਆਉਂਗੀ।
ਬਾਏ।